ਅੱਜ ਜਿਹੜੀ ਨਹਿਰ ਹੈ ਆਪਣੇ ਅੰਮ੍ਰਿਤਸਰ 'ਚ, ਜਿਹੜੀ ਨਾਰਥ ਸਾਈਡ ਤੇ ਪੈਂਦੀ, ਉੱਤਰਲੇ ਪਾਸੇ ਦੇ, ਜਿਹੜੀ ਵੱਲੇ ਵੇਰਕੇ ਦੇ ਲਾਗੋਂ ਦੀ, ਵੱਲੇ ਦੇ ਲਾਗੋਂ ਦੀ ਲੰਘਦੀ ਹੈ ਔਰ ਕੋਟ ਮੇਤ ਸਿੰਘ ਇੱਧਰ ਸਾਰੇ ਏਰੀਏ 'ਚ ਹੁੰਦੀ ਹੋਈ ਜਾਂਦੀ ਹੈ। ਇਹ ਅੱਪਰ ਬਾਰੀ ਲੋਅਰ ਸੈਕਸ਼ਨ ਹੈ ਔਰ ਇਹਦੇ 'ਚ ਪਿਛਲੇ ਦਿਨੀ ਖਬਰਾਂ ਲੱਗੀਆਂ, ਸੋਨੂ ਜੀ ਨੇ, ਸਰਬਜੀਤ ਹੁਣਾਂ ਨੇ, ਇਹਨਾਂ ਨੇ ਬੜੀ ਵਧੀਆ ਇੱਥੋਂ ਲੰਘ ਰਹੇ ਸੀ ਤੇ ਇਹਨਾਂ ਦਾ ਜਦੋਂ ਧਿਆਨ ਪਿਆ, ਕਿਸੇ ਕਾਰਨ ਕਰਕੇ ਰੁਕੇ, ਇਹਨਾਂ ਉਸੇ ਵੇਲੇ ਇੱਥੇ ਮੀਡੀਆ ਸੱਦ ਕੇ ਖਬਰ ਲਵਾਈ ਵੀ ਵੇਖੋ ਕਿੰਨਾ ਨਰਕ ਹੈ। ਕੁਝ ਲੋਕਾਂ ਨੇ ਅਪਰੋਚ ਵੀ ਇਹਨਾਂ ਤੱਕ ਕੀਤਾ ਕਿ ਆ ਕੇ ਵੇਖੋ ਕਿ ਇੱਥੇ ਹਾਲਾਤ ਕੀ ਹੈ, ਇੰਨੀ ਸਮੈਲ ਹੈ ਔਰ ਲੋਕ ਕੂੜਾ ਨਹਿਰ 'ਚ ਸੁੱਟੀ ਜਾਂਦੇ ਨੇ। ਸੋ ਮੈਂ ਉਸੇ ਵੇਲੇ ਹੀ ਇਹਦਾ ਸੰਗਿਆਨ ਲਿਆ ਔਰ ਮੈਂ ਡੀ ਸਾਹਿਬ ਦੇ ਧਿਆਨ 'ਚ ਲਿਆਂਦਾ, ਕਮਿਸ਼ਨਰ ਕਾਰਪੋਰੇਸ਼ਨ ਦੇ ਧਿਆਨ 'ਚ ਵੀ ਲਿਆਂਦਾ ਔਰ ਡੀ ਸਾਹਿਬ ਨੇ ਕੱਲ੍ਹ ਅਜੇ ਉਹਨਾਂ ਦੇ ਧਿਆਨ ਪਰਸੋਂ ਲਿਆਂਦਾ ਸੀ ਔਰ ਕੱਲ੍ਹ ਜਿਹੜੀ ਆ, ਕੱਲ੍ਹ ਦੀ ਸਫਾਈ ਮੁਹਿੰਮ ਜਿਹੜੀ ਹੈ ਇੱਥੇ ਚੱਲ ਰਹੀ ਹੈ। ਇਰੀਗੇਸ਼ਨ ਡਿਪਾਰਟਮੈਂਟ ਦੇ ਜਿਹੜੇ ਇਸ ਵੇਲੇ ਇੱਥੇ ਜੇਈ ਨੇ, ਐਸ ਡੀ ਓ ਨੇ, ਉਹ ਕਹਿੰਦੇ ਕਿ ਅਸੀਂ ਸਾਰਾ ਇਹਦਾ ਪ੍ਰੋਜੈਕਟ ਦੇਖ ਲਿਆ ਹੈ, ਕੁਝ ਮਨਰੇਗਾ ਤੋਂ ਠੀਕ ਕਰਾਵਾਂਗੇ ਔਰ ਜਿਹੜਾ ਸਫਾਈ ਦਾ ਪ੍ਰਬੰਧ ਹੈ ਉਹ ਕਰਾ ਦੇਣਗੇ ਇੱਕ ਵਾਰ ਔਰ ਕੋਸ਼ਿਸ਼ ਕਰਨਗੇ ਕਿ ਇਹਨੂੰ ਗਰਿੱਲਾਂ ਲਾ ਕੇ ਥੋੜ੍ਹਾ ਜਿਹਾ ਏਰੀਆ ਜਿਹੜਾ ਉੱਚਾ ਕੀਤਾ ਜਾਵੇ। ਪਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਪਵਿੱਤਰ ਪਾਣੀ, ਪਵਿੱਤਰ ਆਬੋ ਹਵਾ, ਜਿੱਥੇ ਸਰਕਾਰਾਂ ਦਾ ਕੰਮ ਹੈ, ਕਿ ਸਾਡੀਆਂ ਜ਼ਿੰਮੇਵਾਰੀਆਂ ਨਹੀਂ ਜਿਹੜੇ ਸ਼ਹਿਰ 'ਚ ਰਹਿ ਰਹੇ ਹਾਂ। ਅੱਜ ਸਾਰੇ ਹਾਰ, ਫੁੱਲ, ਕੱਚ, ਤੁਸੀਂ ਜਿਹੜੀ ਵੀ ਚੀਜ਼ ਘਰ ਦੇ ਵਿੱਚ ਤੁਸੀਂ ਨਹੀਂ ਰੱਖਣਾ ਚਾਹੁੰਦੇ, ਉਹ ਲਿਆ ਕੇ ਨਹਿਰ 'ਚ ਸੁੱਟ ਦਿੰਦੇ ਜੇ। ਕਦੀ ਸੋਚਿਆ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਕੀ ਹੋਊਗਾ? ਕਾਫੀ ਜਗ੍ਹਾ 'ਤੇ ਵੇਖੋ, ਮੰਦਰਾਂ ਦੇ ਵਿੱਚ ਕਈ ਜਿਹੜੀਆਂ ਮੂਰਤੀਆਂ ਟੁੱਟੀਆਂ, ਉਹ ਵੀ ਇੱਥੇ ਸੁੱਟੀ ਜਾਂਦੇ ਨੇ। ਆਪਾਂ ਅੰਧ ਵਿਸ਼ਵਾਸ 'ਚ ਕਿਉਂ ਇੰਨੇ ਪਏ ਆ? ਇੰਨਾ ਪਵਿੱਤਰ ਸ਼ਹਿਰ ਹੋਵੇ, ਗੁਰੂ ਦੀ ਨਗਰੀ ਹੋਵੇ, ਏਡੇ ਸੋਹਣੇ ਗੁਰੂ ਦੇ ਧਾਮ ਹੋਣ ਇੱਥੇ, ਹਰਿਮੰਦਰ ਸਾਹਿਬ, ਦੁਰਗਿਆਣਾ ਤੀਰਥ, ਬਾਲਮੀਕ ਤੀਰਥ, ਵੱਡੇ ਵੱਡੇ ਚਰਚਿਸ ਹੋਣ ਔਰ ਇੰਨੀ ਪਵਿੱਤਰ ਜਗ੍ਹਾ ਦੇ ਉੱਤੇ ਵੀ ਅੰਧ ਵਿਸ਼ਵਾਸ ਇੰਨਾ ਹੋਵੇ, ਬੜੇ ਦੁੱਖ ਦੀ ਗੱਲ ਹੈ।
ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਲੋਕ ਇਹ 'ਚ ਪਾਣੀ 'ਚ ਆ ਕੇ ਸੁੱਟਦੇ ਨੇ ਇਸ ਨਹਿਰ ਦੇ ਵਿੱਚ, ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤਾਂ ਤੁਹਾਡੇ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕਿਉਂਕਿ ਸਾਡਾ ਫਰਜ਼ ਬਣਦਾ ਆ ਆਪਣੇ ਜਿਹੜਾ ਬੱਚੇ ਨੇ, ਸਾਡਾ ਫਿਊਚਰ ਹੈ, ਉਹਨਾਂ ਵਾਸਤੇ ਆਬੋ ਹਵਾ ਸਾਫ਼ ਸੁਥਰੀ ਰੱਖੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਤੇ ਜੇ ਪਾਣੀ ਇਸ ਪਵਿੱਤਰ ਧਰਤੀ ਦੇ ਪਵਿੱਤਰ ਸਰੋਵਰਾਂ ਦਾ ਤੁਸੀਂ ਇੰਨਾ ਗੰਦਾ ਕਰਨਾ, ਤੇ ਨਾ ਤਾਂ ਤੁਸੀਂ ਆਪਣੇ ਬੱਚਿਆਂ ਦੇ ਜੇ, ਨਾ ਤੁਸੀਂ ਆਪਣੇ ਪਰਿਵਾਰ ਦੇ ਜੇ, ਨਾ ਤੁਸੀਂ ਕਿਸੇ ਸਮਾਜ ਦੇ ਜੇ। ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤਾਂ ਸਖਤ ਕਾਰਵਾਈਆਂ ਤੁਹਾਡੇ 'ਤੇ ਹੋਣਗੀਆਂ। ਬਾਕੀ ਜਦੋਂ ਤੱਕ ਇਹਨੂੰ ਠੀਕ ਕਰਨ ਦਾ ਕੰਮ ਹੈ, ਉਹ ਅਸੀਂ ਇਹਨੂੰ ਸਮੇਂ-ਸਮੇਂ 'ਤੇ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਇਹਦੇ ਨਾਲੋਂ ਨਹਿਰ ਜਿੰਨੀ ਗੰਦੀ, ਉਹਦੇ ਨਾਲੋਂ ਜਿੰਨਾ ਮਾਨਸਿਕਤਾ ਗੰਦੀ ਹੈ ਜਿਹੜੇ ਲੋਕ ਇਹ 'ਚ ਗੰਦ ਸੁੱਟ ਕੇ ਜਾਂਦੇ ਆ, ਇਹ ਇਹਦੇ ਨਾਲ ਵੀ ਗੰਦੀ ਮਾਨਸਿਕਤਾ ਵਾਲੇ ਲੋਕ ਨੇ। ਮੈਂ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤਾਂ ਸਖਤ ਕਾਰਵਾਈ ਹੋਏਗੀ ਤੁਹਾਡੇ 'ਤੇ।
ਸਰ, ਜੇਸੀਬੀ ਤੋਂ
ਕੁਛ ਜੇਸੀਬੀ ਤੋਂ ਹੋਊਗਾ, ਕੁਛ ਮਨਰੇਗਾ ਤੋਂ ਇਹਦੀ ਕੋਈ ਸਕੀਮ ਬਣਾ ਕੇ ਮੈਨੂਅਲੀ ਵੀ ਕੀਤਾ ਜਾਏਗਾ, ਕਿਉਂਕਿ ਜਿੱਥੇ ਜੇਸੀਬੀ ਜਾ ਸਕਦੀ ਹੈ ਉੱਥੇ ਜੇਸੀਬੀ ਤੋਂ ਹੋਏਗਾ, ਜਿੱਥੇ ਜੇਸੀਬੀ ਨਹੀਂ ਜਾ ਸਕਦੀ ਉੱਥੇ ਫਿਰ ਮੈਨੂਅਲੀ ਕਰਨਾ ਪਏਗਾ।
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ। ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਓਬੀਸੀ ਦਾ ਵਰਕਿੰਗ ਪ੍ਰਧਾਨ ਹੈ ਪੰਜਾਬ ਦਾ। ਤੇ ਇਹ ਜਿਹੜੀ ਨਹਿਰ ਆ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਵਿੱਚੋਂ ਇੱਕ ਇੱਕ ਨਹਿਰ ਨਿਕਲਦੀ ਹੈ। ਤੇ ਗੋਲਡਨ ਗੇਟ ਤੋਂ ਜਦੋਂ ਅਸੀਂ ਆਈਦਾ, ਇਹ ਤਾਰਾਂ ਵਾਲਾ ਪੁਲ ਆ, ਜਿੱਥੇ ਕੁਝ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਨੇ ਪਾਣੀ ਵਿੱਚ ਇੰਨੀ ਕੁ ਗੰਦਗੀ ਪਾਤੀ ਕਿ ਇਹ ਨਹਿਰ ਜਿਹੜੀ ਆ ਉਹ ਗੰਦੇ ਨਾਲੇ ਦਾ ਰੂਪ ਲੈ ਗਈ। ਇੱਥੇ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜਾ ਵਾ ਜਨਮ ਲੈ ਕੇ ਉਹਨਾਂ ਲੋਕਾਂ ਨੂੰ ਲਪੇਟ 'ਚ ਲੈ ਆਉਣਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਜਦ ਇਹ ਕਾਫੀ ਵਾਰੀ ਮੈਂ ਬੋਲਿਆ, ਫਿਰ ਮੈਂ ਅੱਕ ਕੇ ਜਿਹੜੇ ਸਾਡੀ ਗੁਰੂ ਨਗਰੀ ਦੀ ਅਗਵਾਈ ਕਰਦੇ ਆ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਤੇ ਮਹਿਕਮੇ ਨਾਲ ਗੱਲ ਕਰਕੇ ਤੇ ਇੱਥੇ ਜਿਹੜਾ ਪ੍ਰਸ਼ਾਸਨ ਨੂੰ ਭੇਜਿਆ ਤੇ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋ ਗਿਆ। ਗੱਲ ਇਹ ਆ ਵੀ ਜਿਹੜੇ ਵੀ ਮੀਡੀਆ ਵਾਲੇ ਵੀਰ ਆ ਨਾ, ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਆ, ਜਿਹੜੇ ਫਜ਼ੂਲ ਦੀਆਂ ਖਬਰਾਂ ਵਿਖਾਉਂਦੇ ਆ, ਭਾਈ ਅਸੀਂ ਉਹ ਕੰਮ ਕਰਿਆ ਕਰੀਏ ਜਿਹੜਾ ਕਿਸੇ ਨੂੰ ਸਿੱਖਿਆ ਦੇਵੇ। ਅਸੀਂ ਉਹ ਖਬਰਾਂ ਵਿਖਾਉਂਦੇ ਰਹੇ ਨੇ ਜਿਹੜੀ ਕਿਸੇ ਦੀ ਲੜਾਈ ਹੋ ਗਈ, ਕਿਸੇ ਨੇ ਕਿਸੇ ਦਾ ਸਿਰ ਪਾੜਤਾ, ਕਿਸੇ ਦਾ ਕੋਈ ਕੁੱਤਾ ਚੁੱਕ ਕੇ ਲੈ ਗਿਆ, ਮਤਲਬ ਨਿੱਕੀਆਂ ਨਿੱਕੀਆਂ ਖਬਰਾਂ ਨੂੰ ਅਸੀਂ ਲੜਾਈਆਂ ਬਣਾਉਂਦੇ। ਪਰ ਇਹ ਜਿਹੜਾ ਬਹੁਤ ਵੱਡਾ ਕੰਮ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਫੇਲ ਕਰਨ ਵਾਲੇ ਆ ਬੰਦਿਆਂ ਦੇ ਸਖਤ ਖਿਲਾਫ ਆ। ਜਿਹੜੇ ਵਹਿਮਾਂ ਭਰਮਾਂ ਵਿੱਚ ਪੈ ਕੇ ਲੋਕ ਇੱਥੇ ਗੰਦਗੀ ਪਾਉਂਦੇ, ਉਹਨਾਂ ਦੇ ਸਖਤ ਖਿਲਾਫ ਆ। ਜਿਹੜੇ ਚੈਨਲਾਂ ਨੇ, ਨਿੱਜੀ ਚੈਨਲਾਂ ਨੇ ਆਣ ਕੇ ਸਾਡੀ ਖਬਰ ਵਿਖਾਈ ਨਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਪਰਮਾਤਮਾ ਉਹਨਾਂ ਵੀਰਾਂ ਨੂੰ, ਉਹਨਾਂ ਪੱਤਰਕਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਕਿਉਂ? ਕਿਉਂਕਿ ਜਿਹੜਾ ਬੰਦਾ ਸੱਚ ਵਿਖਾਉਂਦਾ ਨਾ, ਉਹਦਾ ਰੱਬ ਵੀ ਸਾਥ ਦਿੰਦਾ। ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਹੈ। ਇਸ ਨਗਰੀ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੇ ਆਪਣਾ ਸੀਸ ਭੇਟ ਕਰਤਾ ਸੀਗਾ। ਗੁਰੂ ਰਾਮਦਾਸ ਮਹਾਰਾਜ ਨੇ ਕਿੰਨਾ ਪਿਆਰ ਹੋਊਗਾ, ਗੁਰੂ ਪੀਰ ਪੈਗੰਬਰਾਂ ਦੀ ਧਰਤੀ ਆ, ਇੰਨਾ ਪਿਆਰ ਸੀ ਤੇ ਤਾਂ ਹੀ ਸੀਸ ਨਿਸ਼ਾਵਰ ਕਰਤਾ ਸੀ। ਤੇ ਸਾਡੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਦਾ ਕੁਝ ਨਹੀਂ ਬਣਨਾ ਜਿਹੜੇ ਤੇ ਗੰਦਗੀ ਪਾਉਂਦੇ ਆ। ਤੇ ਜਿਹੜੇ ਮੀਡੀਆ ਵਾਲੇ ਵੀਰ ਆਏ ਆ, ਜਿਨ੍ਹਾਂ ਨੇ ਸਾਡੀ ਪਹਿਲਾਂ ਵੀ ਮਦਦ ਕੀਤੀ ਨਿੱਜੀ ਚੈਨਲਾਂ ਦੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਤੁਸੀਂ ਭਰਾਓ ਅੱਗੇ ਵੀ ਸਾਡਾ ਸਾਥ ਇਦਾਂ ਹੀ ਦੇ ਰਹੇ ਹੋ।
ਆ ਜਿਹੜੇ ਨਹਿਰ ਹੈ, ਕਿੱਦਾਂ ਵੇਖਦੇ ਹੋ?
ਦੇਖੋ, ਇਹ ਸਾਡੀ ਨਾ ਗੁਰੂ ਨਗਰੀ ਦੇ ਵਿੱਚੋਂ ਚੰਦ ਕੁ ਲੋਕ ਐਸੇ ਆ ਜਿਹੜੇ ਨਾ ਟੂਣੇ ਵਾਲਿਆਂ ਦੇ, ਬਾਬਿਆਂ ਦੇ, ਪਖੰਡੀ ਬਾਬਿਆਂ ਦੇ ਵਿੱਚ ਫਸ ਕੇ ਨਾ ਗੱਲਾਂ ਦੇ ਉਹਨਾਂ ਦੇ ਤੇ ਆਪਣੇ ਆਪ ਨੂੰ ਨਾ ਮਾਨਸਿਕ ਰੋਗੀ ਬਣਾ ਚੁੱਕੇ ਆ। ਜਿਨ੍ਹਾਂ ਨੂੰ ਰੱਬ ਤੇ ਵਿਸ਼ਵਾਸ ਨਹੀਂ ਆ, ਉਹਨਾਂ ਨੂੰ ਉਹ ਕਹਿੰਦੇ ਆ ਵੀ ਜਾਓ ਉੱਥੇ ਦਸ ਕਿਲੋ ਕਣਕ ਸੁੱਟ ਆਓ, ਕੁਇੰਟਲ ਦੁੱਧ ਰੋੜ ਆਓ। ਜਿਨ੍ਹਾਂ ਦਾ ਕੋਈ ਮਰ ਜਾਂਦਾ ਉਹ ਕੱਪੜੇ ਸੁੱਟ ਜਾਂਦੇ ਇੱਥੇ ਆਣ ਕੇ। ਇਹ ਭਾਈ ਕੋਈ ਡਸਟਬਿਨ ਨਹੀਂ ਆ, ਇਹ ਪਾਣੀ ਆ, ਪਾਣੀ ਸਾਡਾ ਜੀਵਨ ਆ। ਗੁਰੂ ਸਾਹਿਬ ਨੇ ਪਿਤਾ ਦਾ ਦਰਜਾ ਦਿੱਤਾ ਇਸ ਨੂੰ, ਅਸੀਂ ਬਹੁਤ ਕਦਰ ਕਰਦੇ ਹਾਂ ਇਹਦੀ। ਤੇ ਹੁਣ ਐਮਪੀ ਸਾਹਿਬ ਆਏ, ਉਹਨਾਂ ਨੇ ਦੱਸਤਾ ਵੀ ਜਿਹੜਾ ਇੱਥੇ ਬੰਦਾ ਆਣ ਕੇ ਗੰਦਗੀ ਪਾਊਗਾ ਉਹਦੇ ਖਿਲਾਫ ਸਖਤ ਸਖਤ ਕਾਰਵਾਈ ਵੀ ਹੋਊਗੀ, ਉਹਨੂੰ ਜੁਰਮਾਨਾ ਵੀ ਹੋਊਗਾ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਜ਼ਾ ਵੀ ਹੋਵੇ, ਕਿਉਂਕਿ ਇੱਦਾਂ ਲੋਕਾਂ ਨੇ ਨਹੀਂ ਹਟਣਾ। ਇਹ ਕੋਈ ਇਹ ਉਸੇ ਵੇਲੇ ਜੇ ਅੱਜ ਸਾਫ਼ ਕਰਾਤੀ, ਲੋਕ ਇੱਥੇ ਨਹੀਂ ਸੁੱਟਣਗੇ, ਗਾੜੀ ਸੁੱਟ ਦੇਣਗੇ। ਪਰ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਭਾਈ, ਮਾਨਸਿਕ ਰੋਗੀ ਨਾ ਬਣੋ। ਇਹ ਬਾਬਿਆਂ ਬੂਬਿਆਂ ਤੇ ਕੁਛ ਨਹੀਂ, ਜਿਹੜਾ ਬੰਦਾ ਤੁਹਾਨੂੰ ਦੱਸ ਰਿਹਾ ਵਾ ਉਹਦੇ ਪੱਲੇ ਕੀ ਹੋਊਗਾ? ਕੋਈ ਨਿੰਬੂ ਸੁੱਟਣ ਨਾ, ਕੋਈ ਐਦਾਂ ਕਣਕ ਸੁੱਟਣ ਨਾ ਜਾਂ ਗੰਦ ਪਾਉਣ ਨਾ, ਨਹਿਰ 'ਚ ਕੁਛ ਨਹੀਂ ਹੋਣਾ, ਉਲਟਾ ਨੁਕਸਾਨ ਹੁੰਦਾ ਵਾ। ਇਹ ਪਾਣੀ ਲੱਗੇ ਅੱਗੇ ਜਾ ਕੇ ਖੇਤਾਂ 'ਚ ਲੱਗਣਾ ਵਾ, ਪੀਣ ਦੇ ਕੰਮ ਆਉਂਦਾ ਵਾ, ਇਸ ਕਰਕੇ ਗੰਦਗੀ ਨਾ ਪਾਓ, ਮੇਰੀ ਇਹੀ ਬੇਨਤੀ।
ਜਿਹੜੇ ਸਰਕਾਰੀ
ਬਹੁਤ ਮੰਦਭਾਗੀ ਗੱਲ ਹੈ, ਸਰਕਾਰੀ ਮੁਲਾਜ਼ਮਾਂ ਨੂੰ ਤੇ ਸਸਪੈਂਡ ਕਰਨਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਜਿਹੜਾ ਜ਼ਿੰਮੇਵਾਰ ਵਿਅਕਤੀ ਇਹੋ ਜਿਹਾ ਕੰਮ ਕਰਦਾ ਵਾ ਉਹਦੇ ਤੇ ਜ਼ਿਆਦਾ ਸਖਤ ਕਾਰਵਾਈ ਹੋਣੀ ਚਾਹੀਦੀ ਆ। ਉਹ ਪਰਲੇ ਬੰਨੇ ਤੁਸੀਂ ਵੇਖੋਗੇ ਫੁੱਲਾਂ ਦੇ ਲਿਫਾਫਿਆਂ ਦੇ ਗੰਦਗੀ ਦੇ ਢੇਰ ਇੰਨੇ ਕੁ ਲਾਤੇ ਕੋਈ ਹਿਸਾਬ ਨਹੀਂ। ਹੁਣ ਜਿਹੜਾ ਪ੍ਰਸ਼ਾਸਨ ਨੇ ਬੰਦੇ ਅੱਜ ਲਾਤੇ ਆ, ਜਿੱਥੇ ਬੰਦਿਆਂ ਦੇ ਨਾਲ ਕੰਮ ਹੋਣਾ ਉੱਥੇ ਬੰਦਿਆਂ ਨਾਲ, ਜਿੱਥੇ ਜੇਸੀਬੀ ਨਾਲ ਉੱਥੇ ਜੇਸੀਬੀ ਨਾਲ ਹੋਊਗਾ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ, ਐਮਪੀ ਸਾਹਿਬ ਨੂੰ ਮੈਂ ਕਿਹਾ, ਉਹ ਕਹਿੰਦੇ ਵੀ ਮੇਰੀ ਕੋਸ਼ਿਸ਼ ਹੈ ਵੀ ਮੈਂ ਸਾਰਾ ਹੀ ਕਵਰ ਕਰਦਾ ਵੀ ਜਿੰਨਾ ਕੁ ਹੋ ਸਕਦਾ। ਪਰ ਲੋਕਾਂ ਨੇ ਜਿਹੜੀਆਂ ਵਾ ਤੁਹਾਨੂੰ ਪਤਾ ਉੱਪਰੋਂ ਦੀ ਉੱਥੇ ਜਾਲੀਆਂ ਲੱਗੀਆਂ, ਉੱਥੋਂ ਵੀ ਸੁੱਟ ਦਿੰਦੇ ਆ। ਜੇ ਕਾਰਪੋਰੇਸ਼ਨ ਥੋੜ੍ਹੀ ਜਿਹੀ ਸਖਤੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰਦੇ ਤੇ ਕੰਮ ਬੰਦ ਹੋ ਸਕਦਾ।
ਠੀਕ।
ਜੀ।